ਜਿਹੜੀ ਸਾਡੇ ਪਿੱਛੇ ਸਾਜ਼ਿਸ਼ਾਂ ਸਰਕਾਰ ਦੀਆਂ ਵੀ ਬਹੁਤ ਵੱਡੀਆਂ ਨੇ ਜਿਹਦੇ ਵਿੱਚ ਕਿਸਾਨਾਂ ਨੂੰ ਇੱਕ ਆਇਆ ਦਿਖਾ ਦਿੰਦੇ ਨੇ ਵੀ ਇਹ ਤਾਂ ਧਰਨੇ ਲਾ ਕੇ ਤੁਹਾਨੂੰ ਤੰਗ ਕਰ ਰਹੇ ਨੇ ਨਕਲੀ ਦੁੱਧ ਦੇ ਉੱਤੇ ਜਿਹੜਾ ਨਕਲੀ ਦੁੱਧ ਆਪਣੀ ਸਿਹਤ ਦੇ ਉੱਤੇ ਤੇ ਸਾਡੀ ਜਿਹੜੀ ਅਰਥਚਾਰੇ ਦੇ ਉੱਤੇ ਫਰਕ ਪਾ ਰਿਹਾ ਉਹਦੇ ਤੇ ਪ੍ਰਚਾਰ ਕਰ ਰਹੇ ਹਾਂ ਹੁਣ ਤਾਂ ਕਈ ਜਗਾ ਇਹ ਜੀ ਜਗਾ ਬਿਮਾਰੀਆਂ ਆ ਰਹੀਆਂ ਨੇ ਜਿਹੜੀਆਂ ਸਾਡੀਆਂ ਮਾਵਾਂ ਪੂਰੀ ਉਮਰ ਪਿੰਡ ਰਹੀਆਂ ਨੇ ਜਿਨ੍ਹਾਂ ਨੇ ਕਦੀ ਨਾਨ ਵੇਜ ਨਹੀਂ ਖਾਧਾ ਕੋਈ ਨਸ਼ਾ ਨਹੀਂ ਕੀਤਾ ਤੇ ਘਰ ਦਾ ਦੁੱਧ ਆਪ ਪੀਤਾ ਉਹਨਾਂ ਦੇ ਵੀ 70 70 60 65 ਸਾਲ ਦੇ ਵਿੱਚ ਕੈਂਸਰ ਦਾ ਆ ਰਿਹਾ ਇਹ ਜਿਹੜਾ ਅਮਰੀਕਨ ਨਾਲ ਹਿੰਦੁਸਤਾਨ ਦੀ ਸੰਧੀ ਹੈ ਉਹ ਗੱਲ ਸਾਨੂੰ ਮਰਾ ਰਹੀ ਹੈ ਜਿਹੜਾ ਅਮਰੀਕਾ ਦੇ ਸਮਝੌਤੇ ਦੀ ਗੱਲ ਆ ਹਲੇ ਤੱਕ ਜਿਹੜਾ ਕੋਈ ਡੀਲ ਹੈ ਜੀ ਆਪਣੇ ਮੂਰੇ ਆਇਆ ਨਹੀਂ ਕੋਈ ਪੇਪਰ ਨਹੀਂ ਆਇਆ ਜਿਹਦੇ ਚ ਪਰਫੈਕਟਲੀ ਲਿਖਿਆ ਹੋਵੇ ਵੀ ਕਿਹੜੀ ਫਸਲ ਤੇ ਸੌਦਾ ਕੀਤਾ ਹੁਣ ਪੰਬਲ ਪੁੱਸੇ ਚ ਪਾ ਕੇ ਸਾਡਾ ਵਕਤ ਜਿਹੜਾ ਗਵਾਇਆ ਜਾ ਰਿਹਾ ਜਿਹੜਾ ਵਿਰੋਧਤਾ ਜ਼ਾਹਿਰ ਤਾਂ ਕਰ ਰਹੇ ਆ ਵੀ ਉਹਦੀ ਵਾਈਟ ਪੇਪਰ ਜਾਰੀ ਹੁਣ ਜਿਹੜੇ ਫਾਰਮਰਸ ਮੜਾ ਮੋਟਾ ਸਾਹ ਲੈਂਦੇ ਸੀ ਉਹ ਵਰਲਡ ਦੇ ਫਾਰਮਰਾਂ ਵਾਂਗੂ 90% ਜ਼ਮੀਨ ਬਾਕੀ ਜਗ੍ਹਾ ਤੇ ਕਾਰਪੋਰੇਟ ਦੱਬੀ ਬੈਠਾ ਪੰਜਾਬ ਦੇ ਫਾਰਮਰ ਨੂੰ ਮਾਰਨ ਦੀ ਤਿਆਰੀ ਹੋ ਰਹੀ ਹੈ। ਕਿ ਸਰਕਾਰ ਨੂੰ ਪਹਿਰ ਦੇਣੀ ਚਾਹੀਦੀ ਸੀ ਪੰਜਾਬ ਸਰਕਾਰ ਨੂੰ ਇਹ ਫਰਮਾਂ ਪਲਾਟ ਪਹਿਲਾਂ ਖਰੀਦਣਾ ਚਾਹੀਦਾ ਸੀ ਜਿੱਥੇ ਕੀ ਬਾਹਰਲੀ ਕੰਪਨੀ ਵੀ ਵੇਚਦੇ ਆ ਤਾਂ ਫਿਰ ਲੈਸਟ ਮਾਰ ਬਾਹਰਲੀ ਹੋ ਗਈ ਕੱਲ ਨੂੰ ਫਿਰ ਰੇਟ ਵੀ ਉਹ ਆਪਣੀ ਮਰਜ਼ੀ ਦੇ ਲਾਉਣਗੇ ਤੇ ਉਹ ਵਜਨ ਉਹ ਆਪਣੇ ਪੰਜਾਬ ਸਰਕਾਰ ਤੇ ਪੰਜਾਬ ਦੇ ਲੋਕਾਂ ਦੇ ਪਊਗਾ। ਫਾਰਮਰ ਨੂੰ ਤਾਂ ਮਾਰੇ ਹੀ ਆ। ਵਪਾਰੀ ਨੂੰ ਵੀ ਮਾਰਤਾ ਜੀਨੇ ਸੋਇਆਬੀਨ ਤੋਂ ਅੱਗੇ ਤੇਲ ਕੱਢਣਾ ਮਤਲਬ ਸਾਰੇ ਹੀ ਵਰਗਾਂ ਨੂੰ ਮਾਰਿਆ ਜਾ ਰਿਹਾ ਜਿੱਥੇ ਜਿੰਮੇ ਸਾਇਲੋਸ ਬਣਾ ਕੇ ਮੰਡੀਆਂ ਨੂੰ ਬੜੇ ਗਿਆ ਆੜਤੀਏ ਪੱਲੇਦਾਰ ਟਰਾਂਸਪੋਰਟਰ ਕਿੰਨੇ ਹੀ ਜਿਹੜੇ ਵਰਗ ਖੇਤੀ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਸਾਰਿਆਂ ਦਾ ਹੀ ਕਾਹਨ ਹੋ ਰਿਹਾ ਜੇਦਾ ਮਾਹਰਾਂ ਨੇ ਕੀਤਾ ਕਿਸਾਨਾਂ ਨੇ ਤਾਂ ਉਦਾਂ ਕੀਤਾ ਕਿਸਾਨਾਂ ਨੂੰ ਟਿੱਬੇ ਸਿੱਧੇ ਕਰਨ ਨੂੰ ਕਹਦਾ ਟਿੱਬੇ ਸਿੱਧੇ ਕਰ ਤੇ ਨਲੇਪੂਰ ਨੂੰ ਕਹਦਾ ਨਲੇਪੂਰਨ ਕਰ ਤੇ ਜਿਹੜਾ ਅੰਨ ਭੰਡਾਰ ਪੂਰਾ ਕਰਨ ਵਾਸਤੇ ਜੋ ਸਰਕਾਰ ਕਰਾਉਣਾ ਚਾਹੁੰਦੀ ਸਾਡੇ ਤੋਂ ਕਰਾਇਆ ਜੇ ਅੱਜ ਸਾਡੀ ਸਿਹਤ ਉਹਦੇ ਤੇ ਪ੍ਰਭਾਵਿਤ ਹੋ ਰਹੀ ਹੈ ਆਵਾਜ਼ੀ ਪ੍ਰਭਾਵਿਤ ਹੋ ਰਹੀ ਆ ਪਾਣੀ ਪ੍ਰਭਾਵਿਤ ਹੋ ਰਿਹਾ ਜੇ ਅੱਗ ਲੱਗਦੀ ਆ ਤਾਂ ਧੂਆਂ ਨਾਲ ਪੋਲੂਸ਼ਨ ਹੋ ਰਿਹਾ ਤਾਂ ਸਰਕਾਰ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਆ ਗੈਰੀ ਫਾਮ ਨਾਨੋ ਕੀ ਵਿਖੇ ਕਿਸਾਨ ਜੁਨਨ ਕਾਦੀਆਂ ਵੱਲੋਂ ਇੱਕ ਮਹਾ ਪੰਚਾਇਤ ਕੀਤੀ ਜਾ ਰਹੀ ਹੈ ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਗਮੀਤ ਸਿੰਘ ਕਾਦੀਆਂ ਸੂਬਾ ਪ੍ਰਧਾਨ ਨੇ ਜਿਹੜੇ ਉਹ ਪਹੁੰਚ ਰਹੇ ਨੇ ਕਰਦੇ ਆ ਗੱਲਬਾਤ ਕਿਹੜੀ ਮੰਗਾਂ ਨੂੰ ਲੈ ਕੇ ਕੀ ਗੱਲ ਨੂੰ ਲੈ ਕੇ ਅੱਜ ਦੀ ਮਹਾਪੰਚਾਇਤ ਆ ਜਿਹੜੀ ਇਹ ਕੀਤੀ ਗਈ ਆ ਪਟਿਆਲਾ ਜ਼ਿਲ੍ਹਾ ਦੇ ਜ਼ਿਲ੍ਹਾ ਪ੍ਰਧਾਨ ਅਵਜਿੰਦਰ ਸਿੰਘ ਜੋਗੀ ਵੱਲੋਂ ਇਹ ਮਹਾਪੰਚਾਇਤ ਦੀ ਜਿਹੜੀ ਤਿਆਰੀ ਆ ਸਾਰੀ ਕੀਤੀ ਗਈ ਆ ਗੱਲਬਾਤ ਕਰਦੇ ਆ ਸੂਬਾ ਪ੍ਰਧਾਨ ਜਗਮੀਤ ਸਿੰਘ ਕਾਦੀਆਂ ਦੇ ਨਾਲ ਅੱਜ ਦੀ ਮਹਾਪੰਚਾਇਤ ਵਾਰੀ ਕਿਸ ਤਰ੍ਹਾਂ ਦੇ ਦੂਧ ਜੇ ਕਿਸਾਨ ਮਜ਼ਦੂਰਾਂ ਤੇ ਵਪਾਰੀਆਂ ਦੇ ਰੋਡੇ ਵੱਡਾ ਇਕੱਠ ਜੋਗੀ ਬਾਈ ਦੀ ਲੋ ਵਿੱਚ ਕੀਤਾ ਜਾ ਰਿਹਾ ਹੈ ਜਿਹੜਾ ਇਹ ਸਾਡਾ ਇਕੱਠ ਕੀਤਾ ਜਾ ਰਿਹਾ ਹੈ ਕਿਸਾਨ ਪੰਚਾਇਤਾਂ ਨੇ ਜਿਹੜੀ ਸਾਡੀ ਬੀਕੇਜੂ ਕਾਦੀਆਂ ਵੱਲੋਂ ਆਰਗੇਨਾਈਜ਼ ਕੀਤੀਆਂ ਜਾ ਰਹੀਆਂ ਨੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਇੱਕ ਇਹ ਕਾਨਫਰੰਸ ਕਰ ਰਹੇ ਹਾਂ ਜਿਹੜੀਆਂ ਪਿੱਛੇ ਜਿਹੇ ਜਿਹੜੀ ਟ੍ਰੇਡ ਡੀਲ ਸੀਗੀ ਉਹਦੇ ਉੱਤੇ ਉਹਦੀ ਵਿਰੋਧ ਦੇ ਉੱਤੇ ਨਾਲ ਦੇ ਨਾਲ ਜਿਹੜੇ ਕਾਨੂੰਨ ਬਣਾਏ ਸੀ ਕਿ ਜਿਹੜਾ ਸੀਡ ਐਕਟ ਆ ਰਿਹਾ ਬਿਜਲੀ ਐਕਟ ਆ ਰਿਹਾ ਉਹਦੇ ਵਿਰੋਧ ਦੇ ਉੱਤੇ ਜਿਹੜੀ ਐਸਕੇਐਮਬੀ ਉਹਦੇ ਵਿਰੋਧਤਾ ਕਰ ਰਹੀ ਹੈ ਸਾਡੀ ਜਥੇਬੰਦੀ ਲਗ ਤੌਰ ਤੇ ਕਰ ਰਹੀ ਹੈ ਪਰ ਜਿਹੜੀ ਮੁੱਖ ਸਾਡੀ ਆਪਦੀ ਮੰਗਾਂ ਲੈ ਕੇ ਚੱਲੇ ਆ ਅਸੀਂ ਨਕਲੀ ਦੁੱਧ ਦੇ ਉੱਤੇ ਜਿਹੜਾ ਨਕਲੀ ਦੁੱਧ ਆਪਣੀ ਸਿਹਤ ਦੇ ਉੱਤੇ ਤੇ ਸਾਡੀ ਜਿਹੜੀ ਅਰਥਚਾਰੇ ਦੇ ਉੱਤੇ ਫਰਕ ਪਾ ਰਿਹਾ ਉਹਦੇ ਤੇ ਪ੍ਰਚਾਰ ਕਰ ਰਹੇ ਹਾਂ ਤੇ ਉਹਦੇ ਤੇ ਵੱਡੀਆਂ ਜ਼ਿਲ੍ਹਿਆਂ 'ਚ ਜਾ ਕੇ ਅਸੀਂ ਵੱਡੀਆਂ ਟੀਮਾਂ ਬਣਾ ਕੇ ਉਹਦੀ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਨਾਲ ਸਰਕਾਰ ਕੋਲੋਂ ਅਸੀਂ ਮੰਗ ਕਰ ਰਹੇ ਹਾਂ ਸਾਡੇ ਕਰਜ਼ੇ ਦੀ ਜਿਹੜੀ ਸੁਸਾਇਟੀਆਂ ਦੇ ਉੱਤੇ ਕਰਜ਼ਾ ਚੱਲ ਰਿਹਾ ਉਹਦੀ ਕਾਫੀ ਦੇਰ ਅਸੀਂ ਸਮਿਖਿਆ ਕੀਤੀ ਹੈ ਯੂਨੀਅਨ ਨੇ ਬੈਠ ਕੇ ਆਪਦੀ ਮ ਵੀ ਜਿਹੜਾ ਸੁਸਾਇਟੀ ਦੇ ਉੱਤੇ ਸਾਡਾ ਛੋਟੇ ਕਿਸਾਨਾਂ ਦਾ ਕਰਜ਼ਾ ਉਹ ਹੁਣ ਕਿਸੇ ਹਿਸਾਬ ਨਾਲ ਵੀ ਮਤਲਬ ਉਤਾਰਿਆ ਨਹੀਂ ਜਾ ਰਿਹਾ ਜਿਹੜਾ ਕਰਜ਼ਾ ਡਿਫਾਲਟਰ ਆ ਉਹ ਤਾਂ ਸਰਕਾਰ ਨੂੰ ਉਹਦੇ ਡਾਟੇ ਚ ਆ ਰਿਹਾ ਵੀ ਉਹ ਡਿਫਾਲਟਰ ਕਰਜ਼ਾ ਹੈਗਾ ਪਰ ਜਿਹੜਾ ਕਰਜ਼ਾ ਅ ਅਸੀਂ ਮਤਲਬ ਨਵਾਂ ਪੁਰਾਣਾ ਕਰ ਲੈਨੇ ਆ ਹਰ 6 ਮਹੀਨੇ ਬਾਅਦ ਫਸਲ ਵੇਚ ਕੇ ਉਹਦਾ ਸੂਦ ਉਤਾਰ ਕੇ ਨਵਾਂ ਪੁਰਾਣਾ ਕਰ ਲੈਨੇ ਆ ਪਰ ਜੇ ਤੁਸੀਂ ਉਹਨੂੰ ਕਰਜ਼ੇ ਨੂੰ ਸਟੱਡੀ ਕਰੋ ਤਾਂ ਉਹ ਪਿਛਲੇ 15 20 ਸਾਲ ਦਾ ਚੜਿਆ ਹੀ ਹੋਇਆ ਕਰਜ਼ਾ ਉਹਦਾ ਸਿਰਫ ਅਸੀਂ ਨਵਾਂ ਪੁਰਾਣਾ ਕਰ ਰਹੇ ਹਾਂ ਇਸ ਕਰਕੇ ਉਹ ਸਟੱਡੀ ਕਰਕੇ ਸਰਕਾਰ ਨੂੰ ਸੁਸਾਇਟੀਆਂ ਦੇ ਕਰਜ਼ੇ ਮਾਫ ਕੀਤੇ ਜਾਣ ਜਿੱਥੇ ਸੁਸਾਇਟੀਆਂ ਦੇ ਕਰਜ਼ੇ ਜੇ ਮਾਫ ਹੋਣਗੇ ਕਿਸਾਨਾਂ ਦੇ ਨਾਲ ਨਾਲ ਸੁਸਾਇਟੀਆਂ ਵੀ ਕਰਜ਼ਾ ਮੁਕਤ ਹੋਣਗੀਆਂ ਤੇ ਉਹ ਆਪਣਾ ਅੱਗੇ ਤੋਂ ਜਿਹੜਾ ਆਪਾਂ ਯੂਨਾਈਟ ਫਾਰਮਿੰਗ ਦੀ ਗੱਲ ਕਰਦੇ ਆ ਸੁਸਾਇਟੀ ਦੀ ਇੰਪਲੀਮੈਂਟਸ ਦੇ ਲਈ ਆਉਣ ਦੀ ਗੱਲ ਕਰਦੇ ਆ ਸਾਂਝੇ ਸੰਤ ਲਿਆ ਕੇ ਵਰਵਰਤਨ ਦੀ ਗੱਲ ਕਰਦੇ ਹੁੰਨੇ ਆ ਉਹਦੇ ਵਿੱਚ ਉਹ ਸਹਿਯੋਗ ਪਾੜੂਗਾ ਤੇ ਜਿੱਥੇ ਕਰਜ਼ਾ ਕਿਸਾਨਾਂ ਚੜਿਆ ਉਹ ਤੇ ਸੁਸਾਇਟੀ ਵੀ ਕਾਰਜ ਕਰਨੀ ਸੁਸਾਇਟੀਆਂ ਫੇਲ ਹੋਣ ਕਾਰਨ ਕਿਸਾਨ ਹੁਣ ਜਿਹੜੀ ਖੇਤੀ ਭਿੰਤਤਾ ਦੇ ਵਿੱਚ ਵੀ ਹਿੱਸਾ ਨਹੀਂ ਲੈ ਪਾਉਂਦੇ ਕਿਉਂਕਿ ਜਿਹੜੇ ਕੋਈ ਵੀ ਆਪਾਂ ਖੇਤੀ ਭਿੰਤਤਾ ਕਰਦੇ ਆ ਉਹਦੇ ਵਿੱਚ ਆਪਾਂ ਨੂੰ ਸੰਧਾ ਦੀ ਲੋੜ ਪੈਂਦੀ ਹੈ ਤੇ ਹਰ ਸੰਧ ਹਰ ਫਸਲ ਵਾਸਤੇ ਲੱਗ ਹੁੰਦਾ ਇੱਕ ਸੁਸਾਇਟੀ ਹੀ ਉਹ ਸਾਦੀ ਹੈ ਜਿਹੜੀ ਪਸੰਦ ਰੱਖ ਸਕਦੀ ਹੈ ਤੇ ਕਿਸਾਨ ਉਹ ਸਫਲਤਾ ਪ੍ਰਾਪਤ ਕਰ ਸਕਦਾ ਕਿਸ ਤਰ੍ਹਾਂ ਦੇਖਦੇ ਹਾਂ ਜੋ ਸਮਝੌਤੇ ਦੀ ਗੱਲ ਚੱਲ ਰਹੀ ਉਹ ਕਰਦੇ ਜਿਹੜਾ ਅਮਰੀਕਾ ਦੇ ਸਮਝੌਤੇ ਦੀ ਗੱਲ ਆ ਹਲੇ ਤੱਕ ਜਿਹੜਾ ਮੀਡੀਆ 'ਚ ਵੀ ਆ ਰਿਹਾ ਤੁਹਾਡੇ ਤ्रू ਵੀ ਅਸੀਂ ਸੁਣ ਰਹੇ ਹਾਂ ਤੇ ਉਹਦਾ ਵਿਚਾਰ ਸਾਡੇ ਸਮਝ ਤਾ ਇਹ ਹੈ ਵੀ ਇੱਕ ਤਾਂ ਵਾਈਟ ਪੇਪਰ ਨਹੀਂ ਜਾਰੀ ਕੀਤਾ ਹਲੇ ਤੱਕ ਕੋਈ ਡੀਲ ਹੈ ਜੀ ਆਪਣੇ ਮੂਰੇ ਆਇਆ ਨਹੀਂ ਕੋਈ ਪੇਪਰ ਨਹੀਂ ਆਇਆ ਜਿਹਦੇ 'ਚ ਪਰਫੈਕਟਲੀ ਲਿਖਿਆ ਹੋਵੇ ਵੀ ਕਿਹੜੀ ਫਸਲ ਤੇ ਸੌਦਾ ਕੀਤਾ ਹੈ ਸਾਨੂੰ ਜਿਹੜਾ ਖਤਸ਼ਾ ਸੀਗਾ ਸਾਨਾ ਨੂੰ ਐਸਕੇਮ ਨੂੰ ਵੀ ਖਤਸ਼ਾ ਹੈਗਾ ਤੇ ਆਪਾਂ ਬੋਲ ਵੀ ਰਹੇ ਆ ਆਪੋਜੀਸ਼ਨ ਵੀ ਬੋਲ ਰਹੀ ਆ ਉਹ ਤਾਂ ਬੋਲ ਰਹੀ ਆ ਕਿਉਂਕਿ ਐਗਰੀਕਲਚਰ ਮੰਤਰੀ ਅਮਰੀਕਾ ਵਾਲੇ ਨੇ ਯੂ ਐਸ ਏ ਦੇ ਨੇ ਉਹਨੇ ਟਵੀਟ ਕੀਤਾ ਵੀ ਸਾਡੇ ਕਿਸਾਨਾਂ ਵਾਸਤੇ ਡੀਲ ਬਹੁਤ ਵਧੀਆ ਰਹੂਗੀ ਤੇ ਸਾਨੂੰ ਇੱਕ ਵੱਡੀ ਮਾਰਕੀਟ ਮਿਲੂਗੀ ਜਿਉ ਇਹ ਇਹ ਕਹਿ ਰਹੇ ਆ ਤੇ ਉਹਦੇ ਪਿਊਸ਼ਕਲ ਸਾਹਿਬ ਉਹਦੇ ਉਲਟ ਕਹਿ ਰਹੇ ਆ ਵੀ ਨਹੀਂ ਸਾਡੇ ਕਿਸਾਨਾਂ ਨੂੰ ਇਸੀ ਸੇ ਰੱਖਸ਼ਾ ਰੱਖਿਆ ਹੋਇਆ ਅਸੀਂ ਉਹ ਆਪਣੇ ਕੋਈ ਵੀ ਅ ਅ ਅਨਪੜ੍ਹਾਰ ਦੇ ਉੱਤੇ ਜਾਂ ਦਾਲਾਂ ਦੇ ਉੱਤੇ ਵੀ ਕਿਸਾਨੀ ਦੇ ਉੱਤੇ ਨਾ ਦੁੱਧ ਦੇ ਉੱਤੇ ਵੀ ਅਸੀਂ ਕੋਈ ਡੀਲ ਐਸੀ ਕੀਤੀ ਨਹੀਂ ਤਸਬਿਸ਼ਤੀ ਕਰਨ ਇਹ ਨਹੀਂ ਆ ਰਿਹਾ ਇਹ ਆਪਣੇ ਕਿਸਾਨਾਂ ਨੂੰ ਦੱਸਣ ਵਾਸਤੇ ਆਪਣਾ ਸਫਲ ਪ੍ਰਯਾਸ ਕਰ ਰਹੀ ਹੈ ਉਧਰੋਂ ਅਮਰੀਕਾ ਆਪਣੇ ਕਿਸਾਨਾਂ ਨੂੰ ਪ੍ਰਯਾਸ ਕਰ ਰਿਹਾ ਕਿਉਂਕਿ ਵੱਡਾ ਸ਼ੱਕ ਇਹ ਵੀ ਆਉਂਦਾ ਕਿ ਡੋਨਲਡ ਟਰਪ ਜਿਹੜੀ ਸਟੇਟ ਤੋਂ ਆ ਰਹੇ ਨੇ ਜਿੰਨਾ ਤੋਂ ਉਹ ਜਿੱਤ ਕੇ ਆਏ ਨੇ ਉਹ ਖੇਤੀ ਪ੍ਰਧਾਨ ਸੂਬੇ ਨੇ ਸਾਰੇ ਅਮਰੀਕਾ ਦੇ ਤਾਂ ਕੀ ਨਾ ਕਿਤੇ ਨਾ ਕਿਤੇ ਉਹ ਵੀ ਆਪਣੀ ਵੋਟਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਉੱਥੇ ਜਿਹੜੀ ਹਿੰਦੂ ਸਰਕਾਰ ਆ ਇਹ ਵੀ ਆਪਣੇ ਕਿਸਾਨਾਂ ਨੂੰ ਇਹ ਦੱਸਣ ਕੋਸ਼ਿਸ਼ ਕਰ ਰਹੀ ਆ ਵੀ ਨਹੀਂ ਡੀਲ ਇਹ ਜੀ ਹੈ ਨਹੀਂ ਪਰ ਡੀਨ ਨੇ ਹਲੇ ਉੱਥੇ ਦੀ ਸੈਨੇਟ ਨੇ ਪਾਸ ਕਰਨਾ ਇੱਥੇ ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਪਾਸ ਹੋਣਾ ਪਰ ਉਸ ਤੋਂ ਪਹਿਲਾਂ ਜੇ ਸਾਡੇ ਕੋਈ ਵਿਰੋਧ ਚ ਹੈ ਨਹੀਂ ਡੀਲ ਹੈ ਕਿਸਾਨੀ ਤੇ ਵਿਰੋਧ ਨਹੀਂ ਹੈ ਤਾਂ ਸਰਕਾਰ ਉਹਦਾ ਵਾਈਟ ਪੇਪਰ ਜੀ ਨਹੀਂ ਕਰਦੇ ਫੋਟੋ ਕੱਟ ਸਾਨੂੰ ਪਤਾ ਲੱਗ ਜੇ ਵੀ ਕਿਹੜੀ ਚੀਜ਼ ਤੇ ਕਿੱਦਾਂ ਹੋ ਰਿਹਾ ਹੁਣ ਪਬਲ ਪੁੱਸੇ ਚ ਪਾ ਕੇ ਸਾਡਾ ਵਕਤ ਜਿਹੜਾ ਗਵਾਇਆ ਜਾ ਰਿਹਾ ਜਿਹੜਾ ਵਿਰੋਧਤਾ ਜ਼ਾਹਿਰ ਤਾਂ ਕਰ ਰਹੇ ਆ ਵੀ ਉਹਦੀ ਵਾਈਟ ਪੇਪਰ ਜਾਰੀ ਕਰੇ ਸਰੰਤ ਸਿਟੀਜ਼ਨ ਕਹ ਰਹੇ ਨੇ ਜੀ ਪੰਜਾਬ ਚ ਰੋਜ਼ਾਨਾ ਅੱਠ ਮੋਤਾਂ ਕੈਂਸਰ ਨਾਲ ਮੁਰੀਆਂ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਵਾਚ ਕਰਦੇ ਹੋ ਕਿੰਨੇ ਕਿਤੇ ਕਿਸਾਨ ਵੀ ਇੱਚ ਭਾਗੀਦਾਰ ਨੇ ਕਿਉਂਕਿ ਦੇ ਰਿਹਾ ਸਪਰੇਹਾਂ ਨਾਲ ਹੁੰਦੀਆਂ ਦੇਖੋ ਇਹ ਕਈ ਗੱਲਾਂ ਦੀ ਬਣਾਉਣੇ ਪੈਣੀ ਰਿਹਾ ਸਪਰੇਹਾਂ ਆਪਾਂ ਯੂਜ਼ ਕਰਾਉ ਲੋ ਕੀਤੀਆਂ ਗ੍ਰੀਨ ਰੈਵਿਊਲੂਸ਼ਨ ਨੇ ਯੂਜ਼ ਕਰਾਈਆਂ ਸਾਡੀਆਂ ਯੂਨੀਵਰਸਿਟੀ ਨੇ ਯੂਜ਼ ਕਰਾਈਆਂ ਬਾੜ ਚ ਜਦੋਂ ਪੀਏਯੂ ਯੂਨੀਵਰਸਿਟੀ ਆਈ ਆ ਮੇਨ ਆਪਣੀ ਐਗਰੀਕਲਚਰ ਯੂਨੀਵਰਸਿਟੀ ਪੀਏਯੂ ਆ ਜਿਹਨਾਂ ਗ੍ਰੀਨ ਰੈਵਿਊਲੂਸ਼ਨ ਕੀਤਾ ਜਿੱਦਾਂ ਮਾਹਿਰਾਂ ਨੇ ਕੀਤਾ ਕਿਸਾਨਾਂ ਨੇ ਤਾਂ ਉਹਦਾ ਕੀਤਾ ਕਿਸਾਨਾਂ ਨੂੰ ਟਿੱਬੇ ਸਿੱਧੇ ਕਰਨ ਨੂੰ ਕਹਤਾ ਟਿੱਬੇ ਸਿੱਧੇ ਕਰ ਤੇ ਨਲੇਪੂਰ ਨੂੰ ਕਹਤਾ ਨਲੇਪੂਰਨ ਕਰ ਤੇ ਜਿਹੜਾ ਜਿਹੜੀ ਖਾਦ ਪਾਉਣ ਨੂੰ ਕਹਤੀ ਉਹ ਅਨਪੰਡਾਰ ਪੂਰਾ ਕਰਨ ਵਾਸਤੇ ਜੋ ਸਰਕਾਰ ਕਰਾਉਣਾ ਚਾਹੁੰਦੀ ਸਾਡੇ ਤੋਂ ਕਰਾਇਆ ਜੇ ਅੱਜ ਸਾਡੀ ਸਿਹਤ ਉਹਦੇ ਤੇ ਪ੍ਰਭਾਵਿਤ ਹੋ ਰਹੀ ਆ ਆਵਾਜ਼ੀ ਪ੍ਰਭਾਵਿਤ ਹੋ ਰਹੀ ਆ ਪਾਣੀ ਪ੍ਰਭਾਵਿਤ ਹੋ ਰਿਹਾ ਜੇ ਅੱਗ ਲੱਗਦੀ ਆ ਤਾਂ ਧੂਆਂ ਨਾਲ ਪੋਲੂਸ਼ਨ ਹੋ ਰਿਹਾ ਤਾਂ ਸਰਕਾਰ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਆ ਇਹ ਬੜਾ ਗੰਭੀਰ ਮੁੱਦਾ ਕਿਉਂਕਿ ਪਾਣੀ ਸਭ ਤੋਂ ਉੱਤਮ ਆ ਜੇ ਪਾਣੀ ਚ ਆਪਾਂ ਕਹਿ ਰਿਹਾ ਵੀ ਕਿਤੇ ਨਾ ਕਿਤੇ ਥਲੜੇ ਬੋਰਾ ਚ ਜਾ ਕੇ ਇਹ ਪ੍ਰੋਬਲਮ ਕ੍ਰੀਏਟ ਹੋਊਗੀ ਵੀ ਮਿਨਰਲਸ ਦੀ ਘਾਟ ਜਾਂ ਓਵਰ ਮਿਨਰਲਸ ਹੋਣਗੇ ਤਾਂ ਇਹ ਬਿਮਾਰੀਆਂ ਹੋਣ ਦਾ ਖਤਸ਼ਾ ਹੁਣ ਤਾਂ ਕਈ ਜਗ੍ਹਾ ਇਹੋ ਜਿਹੀ ਜਗ੍ਹਾ ਬਿਮਾਰੀਆਂ ਆ ਰਹੀਆਂ ਨੇ ਜਿਹੜੀਆਂ ਸਾਡੀਆਂ ਮਾਵਾਂ ਪੂਰੀ ਉਮਰ ਪਿੰਡ ਰਹੀਆਂ ਨੇ ਜਿਨ੍ਹਾਂ ਨੇ ਕਦੀ ਨਾਨ ਵੇਜ ਨਹੀਂ ਖਾਧਾ ਕੋਈ ਨਸ਼ਾ ਨਹੀਂ ਕੀਤਾ ਤੇ ਘਰ ਦਾ ਦੁੱਧ ਆਪ ਪੀਤਾ ਉਹਨਾਂ ਦੇ ਵੀ 70 70 60 65 ਸਾਲ ਦੇ ਵਿੱਚ ਕੈਂਸਰ ਦਾ ਆ ਰਿਹਾ ਮੁਰੇਤਾ ਫਿਰ ਇਹ ਕੀ ਕਾਰਨ ਵੱਧ ਰਿਹਾ ਕਿਤੇ ਸਾਡੀਆਂ ਖਰਾਕ ਜਾਂ ਕਿਤੇ ਦਵਾਈਆਂ ਦਿੱਤੀਆਂ ਹੋਈਆਂ ਇਹ ਹਵਾ ਪਾਣੀ ਦੀ ਕੋਈ ਨਾ ਕੋਈ ਫਰਕ ਹੈ ਜਿਹੜਾ ਇਹ ਧਿਆਨ ਦੇਣਯੋਗ ਕੱਲ ਹੈਗੀ ਹੈ ਜਿਹੜੀ ਐਗਰੀਮੈਂਟ ਕੀਤੀ ਸੀਗੀ ਜਿਵੇਂ ਆਲੂਆਂ ਸੰਬੰਧੀ ਕੱਲ ਰੋਡ ਤੇ ਜਾਮ ਕੀਤਾ ਕਿਸਾਨਾਂ ਨੇ ਉਹ ਕਹਿੰਦੇ ਨੇ ਵੀ ਸਾਡੇ ਨਾਲ 10 ਰੁਪਏ ਐਗਰੀਮੈਂਟ ਕਰਕੇ 5 ਰੁਪਏ ਨੂੰ ਆਲੂ ਖਰੀਦਿਆ ਜਾ ਰਿਹਾ ਸਾਡਾ ਧੋਖਾ ਕੀਤਾ ਕੱਲ ਵੀ ਕਿਸਾਨਾਂ ਅੱਗੋਂ ਨੇ ਕਹਿੰਦੇ ਹੀ ਕਿਹਾ ਸੀ ਵੀ ਇਸ ਤਰ੍ਹਾਂ ਦੇ ਜਿਹੜੀ ਕੰਟ੍ਰੈਕਟ ਫਾਰਮਿੰਗ ਵਾਲੇ ਤਾਂ ਆਪਾਂ ਦੇਖੋ ਉਹਦੇ ਅੰਦੋਲਨ ਚ ਵੀ ਆਪਾਂ ਵਾਪਸ ਕਰਾਇਆ ਤੇ ਵੱਡਾ ਇਹ ਚੀਜ਼ ਸਾਹਮਣੇ ਆਈ ਸੀ ਵੀ ਜਿੱਦਣ ਸਸਤਾ ਹੋਊ ਮਾਲ ਉਦੋਂ ਹੀ ਕੰਟ੍ਰੈਕਟ ਰੱਖਣਗੇ ਜਿੱਦਣ ਮਤਲਬ ਇਹਨਾਂ ਨੂੰ ਲੱ ਦੇ ਮਾਰਕੀਟਸ ਵਾਲੇ ਹੋ ਗਈ ਤੇ ਭੱਜਣਗੇ ਆਹੀ ਗੱਲ ਪਿੱਛੇ ਆਪਾਂ ਕਹਿ ਰਹੇ ਸੀ ਕੰਟਰੈਕਟ ਫਾਰਮਿੰਗ ਦੋਨੇ ਪਾਸੇ ਬੈਲੈਂਸ ਨਹੀਂ ਹੈਗਾ ਏਸੀ ਤੁਹਾਨੂੰ ਇੱਕ ਗੱਲ ਅੱਜ ਥੋੜੇ ਮਾਧਮ ਥਰੂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਆ ਪਤਾ ਵੀ ਇਹ ਲੋਕਾਂ ਨੂੰ ਸਾਰਿਆਂ ਨੂੰ ਪਰ ਕਿਸਾਨੀ ਦੀ ਹਾਲਤ ਇਹ ਆ ਵੀ ਪਿਛਲੇ ਬਾਰੇ ਝੋਨਾ ਵੀ ਘੱਟ ਨਿਕਲਿਆ ਜਿਨ੍ਹਾਂ ਦੇ ਗੰਨਾਵਾਂ 100-100 ਕੁਆਂਟਲ ਗੰਨਾ ਘੱਟ ਨਿਕਲਿਆ ਗੋਭੀ ਦਾ ਕੀ ਹਾਲ ਹੋਇਆ ਵਿੱਚ ਵਾਈ ਆ ਆਲੂ ਦਾ ਜੋ ਮੰਦਾ ਚੱਲ ਰਿਹਾ ਥੋੜੇ ਸਾਹਮਣੇ ਆ ਮੱਕੀ ਦਾ ਅੱਜ ਦਾ ਰੇਟ ਵੀ 16-1700 ਤੋਂ ਮੰਡੀ ਚੱਲ ਰਿਹਾ ਹੈ ਜਿਹੜਾ ਕਿ ਅੱਜ 2200 ਰੇਟ ਹੋਣਾ ਚਾਹੀਦਾ ਜੇ ਅਗਲੇ ਸੀਜ਼ਨ ਮੱਕੀ ਹੁੰਦੀ ਹੈ ਉਹਦਾ ਖਰਚਾ ਜਾਇਦਾ ਹੋ ਰਿਹਾ ਵੀ ਉਹ 800 ਤੋਂ ਲੈ ਕੇ 1200 ਤੱਕ ਵਿਕੂਗੀ ਜੇ ਜਿਹੜੀ ਕਿ ਘਾਟੇ ਦਾ ਸੌਦਾ ਸਾਬਤ ਹੋਊਗੀ ਤਾਂ ਕਿਸਾਨਾਂ ਦੇ ਵਿੱਚ ਇਹ ਡਰ ਤਾਂ ਹੈ ਜਿਹੜਾ ਆਰਥਿਕ ਤੌਰ ਤੇ ਆ ਕੰਟਰੈਕਟ ਕਰਕੇ ਵੀ ਰੋਗ ਭਜਦੇ ਨੇ ਉਹ ਜਿਹੜਾ ਇੱਕ ਇਹਦੇ 'ਚ ਹੋਰ ਪ੍ਰੋਪੋਜ਼ਿਟਿਵ ਦੇਖਦਾ ਸੀ ਵੀ ਜੇ ਆਲੂ ਰੇ ਲਾਉਂਦਾ ਸੀ ਨਾ ਕਿਸਾਨ ਨੂੰ ਕਹਿੰਦਾ ਕੰਟਰੈਕਟ ਕਰ ਲੈਣੇ ਜੇ ਮੰਦਾ ਆ ਗਿਆ ਤਾਂ ਖੁੱਦੂ ਉਹਦੇ ਤੇ ਜਦੋਂ ਲੋਕ ਭੱਜ ਗਏ ਤਾਂ ਫਿਰ ਉਹ ਖਸਚਾ ਤਾਂ ਪੈਦਾ ਹੋ ਗਈ ਵੀ ਕੰਟਰੈਕਟ ਫਾਰਮਿੰਗ ਦਾ ਜਿਹੜਾ ਮਾਡਲ ਆ ਉਹ ਫੇਲ ਹੋ ਗਿਆ। ਗਰਾਊਂਡ ਲੈਵਲ ਤੇ ਲੋਕ ਇਹ ਚਾਹੁੰਦੇ ਆ ਕਿ ਕਿਸਾਨ ਜੱਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਜੇ ਕਰ ਜਿੱਤਣਾ ਜਿਸ ਤਰ੍ਹਾਂ ਦੇ ਮਾਹੌਲ ਨੇ ਕਿ ਲੱਗਦਾ ਹੈ ਕਿਸਾਨ ਮਜ਼ਦੂਰ ਮੋਰਚੇ ਨਾਲ ਹੋਰ ਜੱਥੇਬੰਦੀਆਂ ਇਕੱਠੀਆਂ ਹੋ ਕੇ ਅੱਗੇ ਜਿਹੇ ਜਿਹੇ ਖਲਾਫ ਦੇਖੋ ਜੱਥੇਬੰਦੀਆਂ ਤਾਂ ਆਪਦੇ ਆਪ ਦੇ ਲੈਵਲ ਤੇ ਆਪਣੇ ਟੈਕਨੋਲੋਜੀ ਤੇ ਚੱਲਦੀਆਂ ਨੇ ਕੰਮ ਕਰਦੀਆਂ ਨੇ ਜਿਹੜੀ ਤੁਹਾਡੀ ਗੱਲ ਆ ਉਹ ਆਪਾਂ ਅੱਗੇ ਜਿਹੜਾ ਦਿੱਲੀ ਦਾ ਮੋਰਚਾ ਸੀ ਉਹ ਇਕੱਠਾ ਹੋਇਆ। ਮੈਂ ਤਾਂ ਇਹ ਸਮਝਦਾ ਵੀ ਲੋਕ ਇਕੱਠੇ ਹੁੰਦੇ ਨੇ ਜਥੇਬੰਦੀਆਂ ਨਾਲੋਂ ਲੋਕ ਜਦੋਂ ਇਕੱਠੇ ਹੋ ਜਾਂਦੇ ਆ ਜਥੇਬੰਦੀਆਂ ਆਪਣੇ ਮਜਬੂਰ ਹੋ ਜਾਂਦੀਆਂ ਇਕੱਠੇ ਹੋਣ ਨੂੰ ਜੇ ਲੋਕ ਆਵਾਜ਼ ਉੱਠਦੀ ਆ ਤਾਂ ਹਰ ਚੀਜ਼ ਲੋਕ ਆਵਾਜ਼ ਨਾਲ ਹੀ ਜਿੱਤੀ ਜਾਣੀ ਆ ਜਥੇਬੰਦੀਆਂ ਦੀ ਜਿੱਤ ਨਹੀਂ ਹੁੰਦੀ ਲੋਕਾਂ ਦੀ ਜਿੱਤ ਹੁੰਦੀ ਆਪਾਂ ਥਰਮਲ ਪਲਾਂਟ ਆ ਜਿਹੜਾ ਰਾਜਪੁਰੇ ਉਹਨੂੰ ਵੇਚਣ ਦਾ ਬਣ ਗਿਆ ਜੀ ਕਿਸ ਤਰ੍ਹਾਂ ਦੇ ਦੋ ਗੁਜਰਾਤ ਦੇ ਮੈਂ ਅੱਜ ਹੀ ਤੁਹਾਡੇ ਸਾਹਮਣੇ ਆਪਾਂ ਜਿਹੜਾ ਅਨੌਫੀਸ਼ੀਅਲੀ ਗੱਲ ਕਰ ਰਹੇ ਸੀ ਉਦੋਂ ਹੀ ਪਤਾ ਲੱਗਿਆ ਜੇ ਵੇਚਿਆ ਵੀ ਆ ਤਾਂ ਬਾਹਰਲੇ ਸੀਐਮ ਸਾਹਿਬ ਇਹ ਕਹਿ ਰਹੇ ਸੀ ਵੀ ਅਸੀਂ ਆਪ ਦੇ ਬਰ ਬੜਾ ਆਪ ਖਰੀਦਾਂਗੇ ਸਰਕਾਰ ਨੂੰ ਪਹਿਰ ਦੇਣੀ ਚਾਹੀਦੀ ਸੀ ਪੰਜਾਬ ਸਰਕਾਰ ਨੂੰ ਇਹ ਫਰਮਨ ਪਲਾਂਟ ਪਹਿਲਾਂ ਖਰੀਦਣਾ ਚਾਹੀਦਾ ਸੀ ਜਿੱਥੇ ਕੀ ਬਾਹਰਲੀ ਕੰਪਨੀ ਉਹ ਵੇਚਦੇ ਆ ਤਾਂ ਫਿਰ ਰੈਸਟ ਬਾਹਰਲੀ ਹੋਗੀ ਕੱਲ ਨੂੰ ਫਿਰ ਰੇਟ ਵੀ ਉਹ ਆਪਣੀ ਮਰਜ਼ੀ ਦੇ ਲਾਉਣਗੇ ਤੇ ਉਹ ਵਜਨ ਉਹ ਆਪਣੇ ਪੰਜਾਬ ਸਰਕਾਰ ਤੇ ਪੰਜਾਬ ਦੇ ਲੋਕਾਂ ਦੇ ਪਾਊਗਾ ਤੇ ਅੱਜ ਜੋ ਪ੍ਰੋਗਰਾਮ ਲਿਖਿਆ ਗਿਆ ਕੋਣ ਆ ਰਹੇ ਮਹਾ ਪੰਚਾਇਤ ਕਰ ਰਹੇ ਆ ਜੀ ਅਸੀਂ ਹਰਮਿੰਦਰ ਸਿੰਘ ਕਾਦੀਆ ਜੀ ਤੇ ਸਾਡੇ ਪੰਜਾਬ ਦੀ ਸਾਰੀ ਟੀਮ ਜਿਹੜੀ ਬਕੇਯੂ ਕਾਦੀਆ ਦੀ ਹੈਗੀ ਆ ਉਹ ਸਾਰੇ ਹੀ ਪਹੁੰਚ ਰਹੇ ਨੇ ਅਸੀਂ ਇੱਕ ਮਹਾ ਪੰਚਾਇਤ ਦਾ ਆਯੋਜਨ ਕਰਿਆ ਤਾਂ ਜੋ ਸਰਕਾਰ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਨੇ ਉਹਨਾਂ ਦੇ ਖਿਲਾਫ ਇੱਕ ਤਰੀਕੇ ਨਾਲ ਗ੍ਰਾਮ ਸਭਾ ਵਾਂਗੂ ਸਾਰੇ ਇਲਾਕੇ ਦੇ ਬੰਦੇ ਇਕੱਠੇ ਕਰਕੇ ਮਤਾ ਪਾ ਕੇ ਉਹਨਾਂ ਦੀ ਪ੍ਰੋਟੈਸਟ ਚ ਕਰ ਰਹੇ ਆ ਕੀ ਕਰਦੇ ਕੀ ਆ ਕਿਉਂ ਕਿਹੜੇ ਸਮੱਸਿਆਵਾਂ ਆ ਰਹੀਆਂ ਨੇ ਸਮੱਸਿਆ ਮਾ ਜੀ ਜੇ ਆਪਾਂ ਤਕਰੀਬਨ ਸਾਰੀਆਂ ਹੀ ਜਿਵੇਂ ਆਪਣਾ ਬਿਜਲੀ ਬੋਰਡ ਨੂੰ ਪ੍ਰਾਈਵੇਟਾਈਜ਼ ਕਰਿਆ ਜਾ ਰਿਹਾ ਹੈ ਚਿਪਾਂ ਵਾਲੇ ਮੀਟਰ ਪਾਏ ਜਾ ਰਹੇ ਨੇ ਫੇਰ ਸਾਡੇ ਆਮਸੀ ਖੇਤਾਂ 'ਚ ਬੈਠੇ ਆ ਲਾਇਸੈਂਸ ਆਰਮ ਲਾਇਸੈਂਸ ਲਈ ਹਾਰਸ਼ ਕਰਿਆ ਜਾ ਰਿਹਾ ਉਹਨਾਂ ਦੀਆਂ ਜਿਹੜੀਆਂ ਫੀਸਾਂ ਵਧਾਈਆਂ ਜਾ ਰਹੀਆਂ ਨੇ ਤੇ ਜਿਹੜਾ ਆਪਣਾ ਹੁਣ ਸੋਨੇ ਤੇ ਜਿੰਮੇ ਕਹਿੰਦੇ ਹੁੰਦੇ ਨੇ ਸੁਹਾਗਾ ਸਾਨੂੰ ਮਾਰਨ ਲਈ ਪੂਰਾ ਉੱਪਰ ਦੀ ਘਸਾਰੇ ਨੇ ਇਹ ਜਿਹੜਾ ਅਮਰੀਕਨ ਨਾਲ ਹਿੰਦੁਸਤਾਨ ਦੀ ਸੰਧੀ ਹੈ ਉਹ ਗੱਲ ਸਾਨੂੰ ਮਰਾ ਰਹੀ ਆ ਹੁਣ ਜਿਹੜੇ ਫਾਰਮਰਸ ਮੜਾ ਮੋਟਾ ਸਾਹ ਲੈਂਦੇ ਸੀ ਉਹ ਵਰਲਡ ਦੇ ਫਾਰਮਰਾਂ ਵਾਂਗੂ 90% ਜ਼ਮੀਨ ਬਾਕੀ ਜਗ੍ਹਾ ਤੇ ਕਾਰਪੋਰੇਟ ਦੱਬੀ ਬੈਠਾ ਪੰਜਾਬ ਦੇ ਫਾਰਮਰ ਨੂੰ ਮਾਰਨ ਦੀ ਤਿਆਰੀ ਹੋ ਰਹੀ ਹੈ ਜਿਹੜੀ ਡੀਲ ਆ ਉਹਦਾ ਕੀ ਨੁਕਸਾਨ ਕਰਦੇ ਤੁਸੀਂ ਜਿਹੜੇ ਜਦ ਪ੍ਰੋਡਕਟਸ ਜਿਹੜੇ ਮੱਕੀ ਦੇ ਤੇ ਸੋਇਆਬੀਨ ਦੇ ਇਹ ਕਹਿ ਰਹੇ ਨੇ ਸਿੱਧਾ ਨਹੀਂ ਕਰਿਆ ਪਰ ਪ੍ਰੋਡਕਟਸ ਤਾਂ ਆਲਰੇਡੀ ਖੋਲਤੇ ਤੇ ਪ੍ਰੋਡਕਟ ਸੀ ਦੇ ਰੂਪ ਦੇ ਵਿੱਚ ਹੀ ਚੀਜ਼ ਆਉਣੀ ਹੁੰਦੀ ਆ ਸਗਾ ਤੋਂ ਫਾਰਮਰ ਨੂੰ ਤਾਂ ਮਾਰੇ ਹੀ ਆ ਵਪਾਰੀ ਨੂੰ ਵੀ ਮਾਰਤਾ ਜੀਨੇ ਸੋਇਆਬੀਨ ਤੋਂ ਅੱਗੇ ਤੇਲ ਕੱਢਣਾ ਜੀਨੇ ਅੱਗੇ ਮੱਕੀ ਨੂੰ ਟ੍ਰੀਟ ਕਰਕੇ ਫੀਡ ਚ ਪਾਉਣਾ ਮਤਲਬ ਸਾਰੇ ਹੀ ਵਰਗਾਂ ਨੂੰ ਮਾਰਿਆ ਜਾ ਰਿਹਾ ਜਿੱਥੇ ਜਿੰਮੇ ਸਾਈਲੋਸ ਬਣਾ ਕੇ ਮੰਡੀਆਂ ਨੂੰ ਮਾਰੇ ਗਿਆ ਆੜਤੀਏ ਪੱਲੇਦਾਰ ਟਰਾਂਸਪੋਰਟਰ ਕਿੰਨੇ ਹੀ ਜਿਹੜੇ ਵਰਗ ਖੇਤੀ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਸਾਰਿਆਂ ਦਾ ਹੀ ਕਾਹਨ ਹੋ ਰਿਹਾ ਜਿਹੜਾ ਭਾਰਤ ਬੰਦ ਦਾ ਸੱਦਾ ਸੀ ਤੁਹਾਨੂੰ ਲੱਗਦਾ ਕਿ ਉਹ ਮੁਕੰਮਲ ਨਹੀਂ ਹੋ ਸਕਿਆ ਕਿਉਂਕਿ ਵਿਚਾਰਤਾ ਸਾਰੇ ਆਲਓਵਰ ਪੰਜਾਬ ਦੇ ਵਿੱਚ ਗੱਲੇ ਵੇਚ ਗਿਆ ਜਾਂ ਕਿਤੇ ਕਿਸਾਨ ਸਮਝਾਉਣ ਚ ਨਿਰਾਸ਼ ਹੋ ਰਹੇ ਨੇ ਕਿ ਭਲੇ ਪਤਾ ਕੀ ਹੈ ਜੀ ਜਿਹੜੀਆਂ ਸਾਡੇ ਪਿੱਛੇ ਸਾਜ਼ਿਸ਼ਾਂ ਸਰਕਾਰ ਦੀਆਂ ਵੀ ਬਹੁਤ ਵੱਡੀਆਂ ਨੇ ਜਿਹਦੇ ਵਿੱਚ ਕਿਸਾਨਾਂ ਨੂੰ ਇੱਕ ਆਇਆ ਦਿਖਾ ਦਿੰਦੇ ਨੇ ਵੀ ਇਹ ਤਾਂ ਧਰਨੇ ਲਾ ਕੇ ਤੁਹਾਨੂੰ ਤੰਗ ਕਰ ਰਹੇ ਨੇ ਬਜਾਏ ਸਥਿਤੀ ਸਮਝਣ ਦੇ ਹੁਣ ਦਿੱਲੀ ਅਸੀਂ ਇੰਨੇ ਚਿਰ ਬੈਠੇ ਜਿਹੜੇ ਕਾਨੂੰਨ ਵਾਪਸ ਕਰਾਏ ਉਹ ਵੀ ਆ ਕੇ ਇਹਨਾਂ ਨੇ ਇਨਡਾਇਰੈਕਟਲੀ ਲਾਗੂ ਕਰਨੇ ਲੱਗ ਗਏ ਬਜਾਏ ਇਹ ਕਹਿਣ ਦੇ ਵੀ ਅਸੀਂ ਕਿਸਾਨਾਂ ਦੀ ਕੋਈ ਗੱਲ ਨਹੀਂ ਮੰਨਦੇ ਭਗਵੰਤ ਮਾਨ ਜੀ ਚਲਦੀ ਮੀਟਿੰਗ 'ਚ ਉੱਠ ਕੇ ਭੱਜ ਜਾਂਦੇ ਨੇ ਬਜਾਏ ਆਪਣੀਆਂ ਜਿਹੜੀਆਂ ਗਲਤੀਆਂ ਦੱਸਣ ਦੇ ਸਾਨੂੰ ਬਦਨਾਮ ਕਰਿਆ ਜਾਂਦਾ ਤਾਂ ਕਰਕੇ ਲੋਕਾਂ 'ਚ ਕਿਤੇ ਨਾ ਕਿਤੇ ਸਾਡਾ ਅਕਸ ਖਰਾਬ ਹੋਇਆ ਕੁਝ ਜਿਹੜੀ ਪਿੱਛੇ ਇਲੈਕਸ਼ਨ 'ਚ ਲੜਨ ਦੀ ਗਲਤੀ ਕਰਕੇ ਸੀ ਗਿਆ ਸੀ ਉਹ ਇਲੈਕਸ਼ਨ ਨੇ ਵੀ ਸਾਡੇ ਇੱਕ ਧਾਰਾਂ ਤੇ ਕਾਫੀ ਮਠੇਸ ਬਚਾਈ ਹੈ ਸਰਕਾਰ ਤੋਂ ਕੀ ਮੰਗ ਕਰਦੇ ਹਾਂ ਕਿ ਤੁਹਾਨੂੰ ਲੱਗਦਾ ਕਿ ਹੁਣ ਲਾਸਟ ਈਅਰ ਆ ਇਲੈਕਸ਼ਨ ਈਅਰ ਆ ਕੋਈ ਹੋਊਗਾ ਹੱਲ ਬਣਦਾ ਪਤਾ ਕੀ ਹੈ ਜੀ ਮੈਂ ਤਾਂ ਇਹ ਬਲੀਵ ਕਰਦਾ ਹਾਂ ਵੀ ਕਿਸਾਨਾਂ ਨੂੰ ਜਿਵੇਂ ਪਹਿਲਾਂ ਪੰਜਾਬ ਨੂੰ ਸਾਰਾ ਦਿੱਲੀ ਦੇ ਉੱਤੇ ਸਾਡਾ ਕੰਟਰੋਲ ਸੀ 84 ਵੇਲੇ ਇਹਨਾਂ ਨੇ ਕਤਲੇਆਮ ਕਰਕੇ ਸਾਡਾ ਪੰਜਾਬੀਆਂ ਦਾ ਜਿਹੜਾ ਸੈਂਟਰ ਦੇ ਉੱਤੇ ਕੰਟਰੋਲ ਸੀ ਉਹਨੂੰ ਇਹਨਾਂ ਨੇ ਖਤਮ ਕਰਤਾ ਇੱਕ ਪਾਰਟਿਕੂਲਰ ਕਾਸਟ ਵਾਲੇ ਇੱਕ ਪਾਰਟਿਕੂਲਰ ਧਰਮ ਵਾਲੇ ਬੰਦੇ ਉੱਪਰ ਆ ਗਏ ਜਿਨ੍ਹਾਂ ਨੇ ਸਿੱਖਾਂ ਨਾਲ ਕੋਈ ਤੇ ਜ਼ਿੰਮੀਦਾਰਾਂ ਨਾਲ ਕੋਈ ਇਹਨਾਂ ਦੀ ਰੰਜਿਸ਼ ਹੈ ਤੇ ਸਾਨੂੰ ਪਿੱਛੇ ੱਟਕਣ ਕਿੰਨੀ ਉਹ ਜਾ ਰਹੇ ਨੇ ਸਾਨੂੰ ਇੱਕ ਇੱਕ ਬਰਾਬਰ ਦਾ ਗਰਾਊਂਡ ਵੀ ਨਹੀਂ ਦੇ ਰਹੇ ਲੈਵਲ ਗਰਾਊਂਡ ਦੇ ਦਨ ਖੇਡਤਾ ਅਸੀਂ ਬਥੇਰਾ ਲਵਾਂਗੇ ਪਰ ਇਹ ਦੂਜੇ ਨੂੰ ਜਿਵੇਂ ਰੈਫਰੀ ਕਾਰਪੋਰੇਟ ਨਾਲ ਰਲਿਆ ਹੋਇਆ ਇਸ ਕਰਕੇ ਸਾਨੂੰ ਇੱਕ ਪੱਥਰ ਕਰਾਉਂਦੇ ਨਹੀਂ ਮਿਲਦਾ ਤੇ ਸਾਨੂੰ ਸੰਘਰਸ਼ ਹੀ ਕਰਨਾ ਪੈਂਦੇ ਨੇ ਫਿਲਹਾਲ ਤੁਸੀਂ ਇਹਨਾਂ ਦੇ ਵਿਚਾਰਾਂ ਨਾਲ ਕਿੰਨੇ ਕਿਸਾਨ ਤੋਂ ਆਪਣੀ رائے ਕਮੈਂਟ ਬਾਕਸ ਜਰੂਰ ਦਿਓ ਫਿਲਹਾਲ ਸਾਨੂੰ ਦੋ ਆ ਗਿਆ ਧੰਨਵਾਦ